ਤੇ ਆ ਮੈਂ ਪਨੀਰੀ ਬੀਜੀ ਸੀ ਤੇ ਕੋਈ ਮੇਰਾ ਵੀਰ ਦੁਸ਼ਮਣ ਸਾਡੇ ਨਾਲ ਦੁਸ਼ਮਣੀ ਕੱਢ ਗਿਆ ਵਾ। ਆ ਵੇਖੋ ਕੁੜੀ ਆ, ਲੋਕਾਂ ਦੇ ਹਿੱਕ 'ਚ ਵੱਜਣ ਜੋਗਾ ਦਮ ਹੈ ਨਹੀਂ ਸੱਕਿਆਂ ਵਾਲੀ 'ਚ, ਤੇ ਸਿੱਧਾ ਆ ਕੇ ਵੱਜਿਓ ਤੁਹਾਡੇ ਕੋਲ ਜੇ ਕੋਈ ਹੈਗਾ ਕੋਈ ਕੱਢਣੀ ਆ ਹੋਰ। ਪੰਜ ਸੌ ਵੋਟ ਦੇ ਵਿੱਚੋਂ ਤਿੰਨ ਸੌ ਵੋਟ ਭਾਈ ਅੰਮ੍ਰਿਤਪਾਲ ਨੂੰ ਪਈ ਤੇ ਇਹਨਾਂ ਦੀਆਂ ਚੀਕਾਂ ਨਿਕਲੀਆਂ ਪਈਆਂ ਸਾਰੇ ਪਿੰਡ ਦੇ ਵੱਡੇ ਵੱਡੇ ਬੰਦੇ ਜਿਹੜੇ ਵੱਡੇ ਵੱਡੇ ਆਪਣੇ ਆਪ ਨੂੰ ਮੰਤਰੀ ਕਹਾਉਂਦੇ ਆ, ਉਹਨਾਂ ਦੀਆਂ ਚੀਕਾਂ ਕਢਾਈਆਂ। ਤੇ ਹੱਥ ਜੋੜ ਕੇ ਅਪੀਲਾਂ ਕਰ ਕਰਕੇ ਭਾਜੀ ਹੁਣਾਂ ਨੂੰ ਵੋਟ ਪਵਾਈ ਭਾਈ ਸਾਹਿਬ ਨੂੰ, ਤੇ ਇਹੋ ਚੱਕਰ ਇਹਨਾਂ ਕੋਈ ਜਰਿਆ ਨਹੀਂ ਜਾਣ ਦਿਆ। ਅੰਨ ਦੇ ਉੱਤੇ ਕਾਹਦਾ ਵੈਰ, ਕੋਈ ਵੈਰ ਵਿਰੋਧ ਆ ਤੇ ਆਪਣਾ ਕੱਢ ਲੈਂਦੇ, ਹਰੇਕ ਪਿੰਡ 'ਚ ਸ਼ਰੀਕੇਬਾਜ਼ੀ ਹੁੰਦੀ ਆ, ਪਰ ਆਹ ਜਿਹੜਾ ਕੰਮ ਵਾ ਇਹ ਪਹਿਲੀ ਵਾਰੀ ਵੇਖਿਆ ਵਾ ਵੀ ਕਿਸੇ ਦੀ ਪਨੀਰੀ ਲੂਹਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਸੱਕਿਆਂ ਵਾਲੀ ਆ ਤੇ ਮੰਨਾ ਮੇਰਾ ਨਾਮ ਆ ਵੀਰੇ। ਮੈਂ ਵਾਹੀ ਕਰਦਾ ਵਾਂ ਠੇਕੇ ਤੇ ਪੈਲੀ ਲੈ ਕੇ, ਤੇ ਆਹ ਮੈਂ ਪਨੀਰੀ ਬੀਜੀ ਸੀ ਤੇ ਕੋਈ ਮੇਰਾ ਵੀਰ ਦੁਸ਼ਮਣ ਸਾਡੇ ਨਾਲ ਦੁਸ਼ਮਣੀ ਕੱਢ ਗਿਆ ਵਾ ਵੀ ਰਾਤ ਕੋਈ ਆਇਆ ਮੇਰਾ ਵੀਰ ਤੇ ਰਾਉਂਡ ਅਪ ਮਾਰ ਗਿਆ ਵਾ। ਮੇਰੇ ਛੇ ਪੈਲੀਆਂ ਕੱਦੂ ਦੀਆਂ ਹੋਈਆਂ ਸੀ ਜਦੋਂ ਰਾਉਂਡ ਅਪ ਮਾਰੀ ਆ, ਤੇ ਮੈਂ ਭਈਏ ਲੱਭ ਕੇ ਮਰ ਕੇ ਭਈਏ ਲੱਭੇ ਸੀ ਤੇ ਭਈਏ ਲੱਭ ਕੇ ਡਾਏ ਆ, ਤੇ ਇਹਨੇ ਕਿਸੇ ਨੇ ਰਾਉਂਡ ਅਪ ਮਾਰਤੀ ਆ। ਤੇ ਮੈਂ ਕੱਦੂ ਕਰਾਉਣ ਲਈ ਭਈਏ ਲਿਆਂਦੇ, ਤੇ ਜਦੋਂ ਭਈਏ ਪਨੀਰੀ ਪੁੱਟਣ ਲੱਗੇ ਤੇ ਓਨੇ ਚਿਰ ਨੂੰ ਭਾਜੀ ਇਹ ਓਨੇ ਚਿਰ ਨੂੰ ਇਹ ਪਨੀਰੀ ਸੌਂ ਗਈ। ਤੇ ਬੰਦਾ ਤੁਸੀਂ ਆਪ ਹੀ ਦੱਸੋ ਕੀ ਕਰੇ ਬੰਦਾ ਦੁਸ਼ਮਣਾਂ ਦਾ, ਵੀ ਕਿਸੇ ਨੂੰ ਚੜ੍ਹਨ ਵੀ ਨਹੀਂ ਦਿੰਦੇ ਕਿਸੇ ਨੂੰ। ਜੇ ਕੋਈ ਆਪਣੀ ਹੱਕ ਦੀ ਕਮਾਈ ਕਰਨਾ ਚਾਹੁੰਦਾ ਵਾ ਨਾ, ਤੇ ਉਹਨੂੰ ਆਪਣੀ ਹੱਕ ਦੀ ਕਮਾਈ ਵੀ ਨਹੀਂ ਕਰਨ ਦਿੰਦੇ। ਆਪਾਂ ਭਾਜੀ ਸਟੈਪ ਟੂ ਸਟੈਪ ਚੜ੍ਹੇ, ਆਪਾਂ ਕਿਹੜਾ ਕੋਈ ਚੋਰੀ ਕੀਤੀ, ਆਪਣੀ ਹੱਕ ਦੀ ਕਮਾਈ ਕਰਦੇ ਆ, ਤੇ ਤਾਂ ਵੀ ਵੇਖ ਲਓ ਲੋਕ ਚੜ੍ਹਨ ਨਹੀਂ ਜੇ ਦਿੰਦੇ, ਐਡੇ ਮਾੜੇ ਲੋਕ ਵਾ।
ਇਹ ਭਾਜੀ ਐਡਾ ਕੀ ਵੈਰ ਕੱਢ ਲਿਆ, ਕਿਹੜੀ ਕੀ ਗੱਲ ਹੋ ਗਈ?
ਇਹ ਵੈਰ ਭਾਜੀ ਵੈਰ ਇਹ ਇਦਾਂ ਕੱਢਿਆ ਵਾ ਕਿ ਸਾਡੇ ਪਿੰਡ ਦੀ ਪੰਜ ਸੌ ਵੋਟ ਪੋਲ ਹੋਈ ਸੀ ਤੇ ਤਿੰਨ ਸੌ ਵੋਟ ਅਸੀਂ ਭਾਜੀ ਅੰਮ੍ਰਿਤਪਾਲ ਨੂੰ ਪਾਲੀ ਆ। ਇਹੋ ਗੱਲ ਇਹਨਾਂ ਕੋਈ ਜਰੀ ਨਹੀਂ ਜਾਣਦੀ ਵੀ ਕੱਲ੍ਹ ਉੱਠੇ ਜਵਾਕ ਵਾ ਜਿਨ੍ਹਾਂ ਨੇ ਇੰਨੀ ਵੋਟ ਪਵਾਤੀ ਆ, ਤੇ ਹੱਥ ਜੋੜ ਕੇ ਅਪੀਲਾਂ ਕਰ ਕਰਕੇ ਭਾਜੀ ਹੁਣਾਂ ਨੂੰ ਵੋਟ ਪਵਾਈ ਭਾਈ ਸਾਹਿਬ ਨੂੰ, ਤੇ ਇਹੋ ਚੱਕਰ ਇਹਨਾਂ ਕੋਈ ਜਰਿਆ ਨਹੀਂ ਜਾਣ ਦਿਆ। ਤੇ ਬਾਕੀ ਆਪਾਂ ਠੇਕੇ ਤੇ ਪੈਲੀਆਂ ਰੱਖਦੇ ਭਾਜੀ, ਆਪਾਂ ਕਿਹੜੀ ਕੋਈ ਚੋਰੀ ਚਾਰੀ ਕਰਦੇ ਆ, ਠੇਕੇ ਤੇ ਪੈਲੀਆਂ ਰੱਖੀਆਂ, ਮਿਹਨਤ ਕਰੀਦੀ ਆ। ਆ ਵੀਹ ਬਾਈ ਪੈਲੀਆਂ ਮੇਰੇ ਕੋਲ ਠੇਕੇ ਦੇ ਉੱਤੇ ਆ, ਤੇ ਠੇਕਾ ਮੈਨੂੰ ਹੁਣ ਇਹ ਖੜੀ ਖਲੋਤੀ ਪੈਲੀ ਸੱਤਰ ਹਜ਼ਾਰ ਨੂੰ ਬਹੱਤਰ ਹਜ਼ਾਰ ਨੂੰ ਮੈਨੂੰ ਪੈ ਗਈ। ਆਹ ਸਾਵੇ ਦੀ ਹੀ ਸਾਰੀ, ਆਹ ਜਿਹੜੀ ਪਨੀਰੀ ਆ ਨਾ, ਇਹ ਸਾਵੇ ਦੀ ਪਨੀਰੀ ਸੀ। ਆ ਸਾਵਾ ਤਿਹੱਤਰ ਜ਼ੀਰੋ ਇੱਕ ਵਾ ਜਿਹੜਾ ਆਹ ਦਿਖਣ ਦਿਆ ਤੁਹਾਨੂੰ, ਇਹ ਤਿਹੱਤਰ ਜ਼ੀਰੋ ਇੱਕ ਪਝੱਤਰ ਜ਼ੀਰੋ ਇੱਕ ਵਾ। ਆਹ ਜਿਹੜੀ ਆ ਸੋਲਾਂ ਬਾਨਵੇਂ ਦੀ ਪਨੀਰੀ ਸੀ, ਉਹ ਵੀ ਸੋਲਾਂ ਬਾਨਵੇਂ ਸੀ, ਪਰਲੇ ਬੰਨੇ ਇੱਕੀ ਦੀ ਸੀ, ਛੱਬੀ ਦੀ। ਤੇ ਆਹ ਮਕਈ ਵਾਲੇ ਵੇਖ ਲਓ ਕੱਦੂ ਹੋਏ ਪਏ ਆ, ਨਹੀਂ ਤੇ ਅੱਜ ਨੂੰ ਮੈਂ ਵਿਹਲਾ ਹੋ ਜਾਣਾ ਸੀ। ਮੈਂ ਪੰਦਰਾਂ ਤਰੀਕ ਤੋਂ ਚਾਲੂ ਕਰ ਦੇਣੇ, ਨਹੀਂ ਤੇ ਅੱਜ ਤੋਂ ਮੈਂ ਵਿਹਲਾ ਹੋ ਜਾਣਾ ਸੀ, ਜਿਹੜੇ ਮੇਰੇ ਹੁਣ ਆ ਕੱਦੂ ਹੋਏ ਪਏ ਆ ਜੀ।
ਹੁਣ ਹੁਣ ਤੁਹਾਡੇ ਕਿੰਨੇ ਕਿੱਲੇ ਜਿਹੜੇ ਲੱਗ ਚੁੱਕੇ ਆ ਤੇ ਕਿੰਨੇ ਤੁਹਾਡੇ ਰਹਿ ਚੁੱਕੇ ਆ?
ਮੇਰੇ ਪੰਦਰਾਂ ਕੁ ਪੈਲੀਆਂ ਲੱਗ ਗਈਆਂ, ਬਸ ਪੰਜ ਕੁ ਪੈਲੀਆਂ ਰਹਿ ਗਈਆਂ ਵਾ। ਤੇ ਉਹ ਵੀ ਆਪਣਾ ਇੱਕ ਪਿੰਡੋਂ ਵੀਰ ਵਾ ਬਰਿੰਦਰ, ਤੇ ਉਹ ਕਹਿਣ ਦਿਆ ਸੀ ਵੀ ਛੱਬੀ ਦੀ ਪਨੀਰੀ ਮੇਰੇ ਕੋਲ ਲੈ ਜਾ, ਹੁਣ ਛੱਬੀ ਲਾ ਦਿੰਨੇ ਆ। ਹੁਣ ਕੀ ਕਰਨਾ ਭਾਜੀ, ਜਿਹੜੀ ਪਨੀਰੀ ਮਿਲੀ ਜਾਂਦੀ ਲਾਈ ਜਾਂਦੇ ਆ। ਹੁਣ ਮੁੱਲ ਵੀ ਮੈਂ ਸਾਵੇ ਦੀ ਪਨੀਰੀ ਮੁੱਲ ਲਿਆ ਕੇ ਲਾਈ ਆ ਤੇ ਚਾਰ ਹਜ਼ਾਰ ਨੂੰ ਮਰਲਾ ਉਹ ਪਈ ਆ।
ਬਹੁਤ ਵੱਡਾ ਨੁਕਸਾਨ ਹੈ ਜਿਹੜਾ ਤੁਹਾਡਾ ਹੋ ਗਿਆ ਇਹ।
ਚਲੋ ਹੁਣ ਕੀ ਕਰ ਸਕਦੇ, ਹੁਣ ਮਹਾਰਾਜ ਚਲੋ ਉਹਨੂੰ ਵੀ ਮਹਾਰਾਜ ਉਹਦੇ ਤਰੱਕੀ ਬਖਸ਼ੇ, ਕੋਈ ਗੱਲ ਨਹੀਂ, ਆਪਾਂ ਉਹਦਾ ਮਾੜਾ ਕੀ ਕਰਨਾ ਵਾ। ਆਪਾਂ ਤਾਂ ਹੱਕ ਦੀ ਖਾਣ ਵਾਲੇ ਬੰਦੇ ਆ, ਨਾ ਕਿਸੇ ਕੋਲ ਚੋਰੀ ਕੀਤੀ ਅੱਜ ਤੱਕ ਤੇ ਨਾ ਕਿਸੇ ਕੋਲ ਮੰਗਿਆ ਵਾ। ਆਪਣੀ ਸਟੈਪ ਟੂ ਸਟੈਪ ਆਪਣਾ ਚੜੇ ਆਪਾਂ, ਆਪਾਂ ਕਿਸੇ ਕੋਲ ਲੈ ਕੇ ਹੀ ਨਹੀਂ ਖਾਧਾ ਭਾਈ।
ਜਿੱਦਾਂ ਕਿ ਇੱਥੇ ਨੌ ਪਾਤਸ਼ਾਹਾਂ ਦੀ ਧਰਤੀ ਆ, ਇਹ ਕੰਮ ਕਰਨਾ ਨਹੀਂ ਚਾਹੀਦਾ ਇਹਨਾਂ ਨੂੰ ਵੀ ਆਪਣੇ ਗੁਰੂਆਂ ਦੀ ਬਹੁਤ ਪਵਿੱਤਰ ਧਰਤੀ ਆ।
ਭਾਜੀ ਇਹ ਤੇ ਇਹ ਤੇ ਅੰਨ ਵਾ, ਇਹਨੂੰ ਤੇ ਵੈਸੇ ਵੀ ਨਹੀਂ ਚਾਹੀਦਾ ਕੰਮ ਕਰਨਾ। ਅੰਨ ਦੇ ਉੱਤੇ ਕਾਹਦਾ ਵੈਰ, ਕੋਈ ਵੈਰ ਵਿਰੋਧ ਆ ਤੇ ਆਪਣਾ ਕੱਢ ਲੈਂਦੇ। ਹਰੇਕ ਪਿੰਡ 'ਚ ਸ਼ਰੀਕੇਬਾਜ਼ੀ ਹੁੰਦੀ ਆ, ਪਰ ਆਹ ਜਿਹੜਾ ਕੰਮ ਵਾ ਇਹ ਪਹਿਲੀ ਵਾਰੀ ਵੇਖਿਆ ਵਾ ਵੀ ਕਿਸੇ ਦੀ ਪਨੀਰੀ ਲੂਤੀ ਆ। ਬੱਤੀ ਮਰਲੇ ਭਾਜੀ ਪਨੀਰੀ ਸੀ, ਬੱਤੀ ਮਰਲਿਆਂ ਦਾ ਤੁਸੀਂ ਇਹ ਸੋਚ ਲਓ ਵੀ ਬੀਜ ਕਿੰਨਾ ਮਹਿੰਗਾ ਆਉਂਦਾ ਵਾ। ਅੱਜ ਕੱਲ੍ਹ ਪਨੀਰੀ ਦੇ ਮਰਲਾ ਬੀਜਣੀ ਬੜੀ ਔਖੀ ਆ, ਤੇ ਬੱਤੀ ਮਰਲੇ ਪਨੀਰੀ ਬੀਜੀ, ਫਿਰ ਰੀਝਾਂ ਨਾਲ ਬੀਜੀ, ਫਿਰ ਉੱਤੇ ਸਪਰੇਆਂ ਕੀਤੀਆਂ। ਹੁਣ ਜਿਹੜੀ ਪਨੀਰੀ ਲੈ ਕੇ, ਪਨੀਰੀ ਤੇ ਬਥੇਰੀ ਲੋਕੀ ਕਹਿੰਦੇ ਆ ਵੀ ਸਾਡੀ ਵਧੀਆ ਵਾ, ਪਰ ਕੀ ਕਹਿ ਸਕਦੇ ਹੁਣ ਸੋ ਲਿਆਂਦੀ ਆਪਾਂ ਪੰਦਰਾਂ ਸੌ ਨੌ ਦੀ ਪਨੀਰੀ ਮੁੱਲ ਲਿਆਂਦੀ ਸੀ ਤੇ ਉਹ ਥੋੜ੍ਹੇ ਦਿਨਾਂ 'ਚ ਬੂਟੇ ਨਿਕਲ ਆਏ ਆ। ਤੇ ਕੀ ਕਹਿ ਸਕਦੇ, ਕਹਿ ਦਿੰਦੇ ਆ ਮੈਂ ਵਧੀਆ ਵਧੀਆ ਬੀਜ, ਪਰ ਹੁਣ ਜਿੰਨਾ ਜਿਹੜਾ ਆਪਣਾ ਬੀਜ ਇਹ 'ਤੇ ਸਾਨੂੰ ਵਿਸ਼ਵਾਸ ਸੀ। ਹੁਣ ਕੀ ਕਹਿ ਸਕਦੇ ਆ, ਚਲੋ ਮਾਂ ਅਸੀਂ ਤੇ ਇਹੋ ਕਹਿ ਸਕਦੇ ਰੱਬ ਉਹਦਾ ਵੀ ਭਲਾ ਕਰੇ, ਅਸੀਂ ਹੁਣ ਕੀ ਕਹਿ ਸਕਦੇ ਉਹਨੂੰ।
ਆ ਜਿੰਨੇ ਵੀ ਆ ਕੱਦੂ ਹੋਏ ਆ, ਇਹ ਸਾਰੇ ਤੁਹਾਡੇ ਹੀ ਹੋਏ ਆ?
ਇਹ ਸਾਰੇ ਮੇਰੇ ਕੱਦੂ ਹੋਏ ਆ ਜੀ, ਨਹੀਂ ਤੇ ਮੇਰੇ ਲੇਬਰ ਮੈਨੂੰ ਦੋ ਤਿੰਨ ਵਾਰੀ ਭਈਏ ਆਏ ਆ।
ਠੀਕ ਆ।
ਸਿਰਫ ਇਹ ਆ ਕਿ ਵੀਰ ਮੇਰੀ ਹਾਂ ਬਹੁਤ ਕਰਦੇ ਆ ਵੀ ਪਨੀਰੀ ਲੈ ਲਓ, ਪਨੀਰੀ ਲੈ ਲਓ, ਪਰ ਗੱਲ ਇਹ ਆ ਕਿ ਭਾਜੀ ਦੂਰ ਕੋਈ ਜਾਂਦਾ ਨਹੀਂ ਭਈਆ, ਨਾ ਕੋਈ ਲੇਬਰ ਪਿੰਡੋਂ ਦੂਰ ਜਾਂਦੀ ਆ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਦੂਰ ਗਏ ਤੇ ਸਾਡਾ ਕਿੱਲਾ ਇੱਥੇ ਮਰ ਜਾਂਦਾ, ਸੀਜ਼ਨ ਦਾ ਟਾਈਮ ਆ। ਚਲੋ ਆਪਾਂ ਉਹਨਾਂ ਦੀ ਮਜਬੂਰੀ ਸਮਝਦੇ ਆ, ਕਿਉਂਕਿ ਸੀਜ਼ਨ ਦਾ ਟਾਈਮ ਆ ਤੇ ਨਹੀਂ ਦੂਰ ਜਾਂਦੇ, ਇਸ ਕਰਕੇ ਉਹ ਪਨੀਰੀ ਵਾਹ ਦਿੰਦੇ, ਤਾਂ ਕਰਕੇ ਥੋੜ੍ਹੀ ਬਹੁਤੀ ਮੁੱਲ ਲੈਣੀ ਪੈਂਦੀ ਆ।
ਅੱਜ ਮੈਨੂੰ ਲੱਗਦਾ ਕਿ ਤੁਸੀਂ ਵੀ ਇਹ ਪਨੀਰੀ ਵਾਦੇ ਲੱਗੇ ਜੇ।
ਹੁਣ ਵਾਹੁਣੀ ਪੈਣੀ ਆ ਭਾਜੀ, ਕੀ ਕਰਨਾ ਫਿਰ, ਹੁਣ ਵਾਹ ਦਈਏ ਕਿ ਹੁਣ ਅੱਜ ਲਾਸਟ ਹੀ। ਇਹ ਤੋਂ ਪਹਿਲਾਂ ਜਿਹੜੀ ਵੀਡੀਓ ਬਣਾਈ ਆ ਸੁੱਕੀ ਦੀ, ਤੇ ਉਹ ਵੀ ਤੁਹਾਨੂੰ ਮੈਂ ਸੁੱਕੇ ਦੇ ਵਿੱਚ ਵਿਖਾ ਲੂੰਗਾ। ਤੇ ਆਹ ਤੇ ਮੈਂ ਅੱਜ ਵਾਹੁਣ ਲੱਗਾ ਸੀ ਤੇ ਮੈਂ ਕਿਹਾ ਚਲੋ ਭਲਾ ਹੋਵੇ ਮਹਾਰਾਜ ਭਲਾ ਕਰੇ ਮੈਂ ਕਿਹਾ ਉਹਦਾ। ਤੇ ਸੱਕਿਆਂ ਵਾਲੀ ਪਿੰਡ ਮੇਰਾ ਮਨਵੀਰ ਸਿੰਘ ਮੰਨਾ, ਨਾ ਆਪਾਂ ਫੁੱਟਬਾਲ ਖੇਡੀਦਾ ਵਾ, ਨਾ ਕਿਸੇ ਨੂੰ ਮਾੜਾ ਕਹੀਦਾ ਵਾ, ਨਾ ਕਿਸੇ ਨੂੰ ਕਦੀ ਕਿਸੇ ਨਾਲ ਉੱਚੀ ਆਵਾਜ਼ 'ਚ ਬੋਲੇ ਹੀ ਆ।
ਇਹ ਤੁਹਾਨੂੰ ਲੱਗਦਾ ਹੈ ਵੀ ਕੋਈ ਵਾਰ ਵਿਰੋਧ ਵਾਲਾ ਕਿ ਜਾਂ ਤੁਹਾਡਾ ਇਹ?
ਹਾਂਜੀ ਹਾਂਜੀ, ਸਾਡੇ ਵੈ ਵੈਰ ਵਿਰੋਧ ਵਾਲੇ ਆ ਭਾਜੀ, ਆਪਣੇ ਹੀ ਆ, ਕੋਈ ਬਗਾਨਾ ਕਿਤੇ ਤੁਹਾਨੂੰ ਪਤਾ ਹੁਣ ਬਾਹਰੋਂ ਆ ਕੇ ਕਿਸੇ ਨੂੰ ਕੀ ਲੋੜ ਵਾ। ਇਹ ਹੋਊਗਾ ਤੇ ਆਪਣੇ ਲਾਗੋਂ ਹੀ ਆ, ਪਿੰਡਾਂ ਪੁੰਡਾਂ ਚੋਂ ਹੀ ਆ, ਲਾਗੋਂ ਹੀ ਆ, ਕੋਈ ਬਾਹਰੋਂ ਥੋੜ੍ਹਾ।
ਅੱਛਾ, ਇਹ ਜੋ ਇਹ ਜੋ ਵੀ ਕੀਤਾ ਆ, ਇਹ ਇਹ ਜਿੱਦਾਂ ਤੁਹਾਡਾ ਸੱਕਿਆਂ ਵਾਲੀ ਨਗਰ ਆ, ਇਹ ਪਿੰਡ ਦਿਆਂ ਨੇ ਕੀਤਾ ਹੋਊ ਕਿ ਜਾਂ ਤੁਹਾਨੂੰ ਬਾਹਰ ਵੀ ਲੱਗਦਾ ਕੋਈ ਬਾਹਰ ਦਾ?
ਇਹ ਹੁਣ ਮਹਾਰਾਜ ਚਲੋ ਉਹਨਾਂ ਨੂੰ ਸਜ਼ਾ ਦਊਗਾ ਤੇ ਪਤਾ ਲੱਗ ਜਾਣਾ ਵਾ ਵੀ ਸੱਕਿਆਂ ਵਾਲੀਓ ਕੀਤਾ ਕਿ ਬਾਹਰੋਂ ਕੀਤਾ। ਇਹ ਤਾਂ ਹੁਣ ਰੱਬ ਵਾ ਸਜ਼ਾ ਦਊਗਾ ਮਹਾਰਾਜ। ਆ ਵੇਖੋ ਭਾਜੀ ਕਿੱਡੀ ਸੋਹਣੀ ਪਨੀਰੀ ਸੀ, ਆ ਸਾਰੀ ਪਨੀਰੀ ਸਾੜਤੀ ਆ। ਇਹ ਪਤਾ ਨਹੀਂ ਵੀ ਹੁਣ ਮਹਾਰਾਜ ਕਿੰਨੇ।